ਹੁਣ ਅਸੀਂ ਜੋ ਸਾਡੇ ਅੱਜ ਪਹਿਲੀ ਵਾਰ ਆਏ ਨੇ ਮੰਚ ਦੇ ਉੱਪਰ, ਉਹਨਾਂ ਨੂੰ ਅਸੀਂ ਬੁਲਾ ਰਹੇ। ਸਿਮਰਨ ਧੁੱਗਾ ਜੀ, ਸੋ ਸਵਾਗਤ ਹੈ ਤੁਹਾਡਾ। ਲੁਧਿਆਣਾ ਸ਼ਹਿਰ ਦੇ ਨੇ ਔਰ ਸਪੈਸ਼ਲ ਮੈਂ ਜਦੋਂ ਆਈ ਤਾਂ ਮੈਨੂੰ ਜ਼ਰੂਰ ਯਾਦ ਆਇਆ, ਮੈਂ ਕਿਹਾ ਮੈਂ ਆਪਣੀ ਭੈਣ ਨੂੰ ਜ਼ਰੂਰ ਬੁਲਾਵਾਂ। ਸੋ ਸਵਾਗਤ ਹੈ ਤੁਹਾਡਾ ਇਸ ਮੰਚ ਦੇ ਉੱਪਰ, ਆਪਣੀ ਰਚਨਾ ਦੀ ਹਾਜ਼ਰੀ ਲਵਾਓ ਔਰ ਅੱਜ ਅਸੀਂ ਤੁਹਾਨੂੰ ਜ਼ਬਰਦਸਤੀ ਜੋੜਿਆ ਆਪਣੇ ਨਾਲ। ਬਹੁਤ ਬਹੁਤ ਧੰਨਵਾਦ।
ਪੀਂਘਾਂ ਸੋਚ ਦੀਆਂ ਸਾਹਿਤਕ ਮੰਚ ਦਾ, ਸਾਰੀ ਟੀਮ ਦਾ ਮੈਂ ਧੰਨਵਾਦ ਕਰਦੀ ਹਾਂ ਕਿ ਮੈਨੂੰ ਸੱਦਾ ਭੇਜਿਆ ਤੇ ਮੈਂ ਇੱਥੇ ਤੁਹਾਡੇ ਸਾਰਿਆਂ ਦੇ ਦਰਸ਼ਨ ਕਰ ਪਾਈ। ਸੋ ਸਭ ਤੋਂ ਪਹਿਲਾਂ ਮੈਂ ਆਪਣੀ ਰਚਨਾ ਦੇ ਨਾਲ ਹਾਜ਼ਰੀ ਲਾਉਣੀ ਆ ਕਿ ਗੱਲ 20-25 ਸਾਲ ਪੁਰਾਣੀ ਹੈ ਕਿ 20 ਕੁ 25 ਸਾਲ ਪਹਿਲਾਂ ਸਮਾਂ ਹੋਰ ਸੀਗਾ, ਕੋਈ ਨਾ ਬੱਚੇ ਚੁੱਕਣ ਵਾਲਾ ਚੋਰ ਸੀਗਾ। ਖੇਡ ਖੇਡ ਕੇ ਖੇਡ ਨਜ਼ਾਰੇ ਲੈਂਦੇ ਸੀ, ਕੁੜੀਆਂ ਮੁੰਡੇ ਇਕੱਠੇ ਉੱਠਦੇ ਬਹਿੰਦੇ ਸੀ। ਗਿੱਲੀ ਡੰਡਾ ਤੇ ਕੱਦੂਆਂ ਦੀ ਵੇਲ ਸੀਗੀ, ਛੋਟੇ ਤੋਂ ਵੱਡੇ ਤੱਕ ਬਣਦੀ ਰੇਲ ਸੀਗੀ। ਛੂਕ ਛੁਕ ਆਈ ਗੱਡੀ ਸਾਰੇ ਕਹਿੰਦੇ ਸੀ, ਕੁੜੀਆਂ ਮੁੰਡੇ ਇਕੱਠੇ ਖੇਡਦੇ ਰਹਿੰਦੇ ਸੀ। ਕਿਧਰੇ ਛੂਹਣ ਛੁਹਾਟੀ ਪਿੱਠੂ ਕਾਇਮ ਸੀਗਾ, ਕਿਸੇ ਕਿਸਮ ਦਾ ਮਾਪਿਆਂ ਨੂੰ ਨਾ ਵਹਿਮ ਸੀਗਾ। ਫੜ ਕੇ ਗੁੱਤਾਂ ਬੋਦੇ ਲੜਦੇ ਰਹਿੰਦੇ ਸੀ, ਕੁੜੀਆਂ ਮੁੰਡੇ ਇਕੱਠੇ ਖੇਡਦੇ ਰਹਿੰਦੇ ਸੀ। ਭਾਂਡਿਆਂ ਦੇ ਵਿੱਚ ਤਾਨਾ ਮੁੱਠੀ ਪੂਰ ਸੀਗਾ, ਭਰ ਭਰ ਡੱਬੇ ਰੱਖਣ ਦਾ ਦਸਤੂਰ ਸੀਗਾ। ਹਾਰ ਜਾਣ ਤੇ ਹੋਰ ਉਧਾਰੇ ਲੈਂਦੇ ਸੀ, ਕੁੜੀਆਂ ਮੁੰਡੇ ਇਕੱਠੇ ਖੇਡਦੇ ਰਹਿੰਦੇ ਸੀ। ਕਿ ਬੀਤ ਗਿਆ ਉਹ ਸਮਾਂ ਦੋਸਤੋ ਆਉਣਾ ਨਹੀਂ, ਗਲਵੱਕੜੀ ਦਾ ਲਾਡ ਕਿਸੇ ਨੇ ਲਾਉਣਾ ਨਹੀਂ। ਸਿਮਰਨ ਆਖੇ ਬਚਪਨ ਦੇ ਦਿਨ ਭੁੱਲਦੇ ਨਹੀਂ, ਵਿਛੜੇ ਬਚਪਨ ਵਾਲੇ ਯਾਰ ਕਿਤੇ ਮਿਲਦੇ ਨਹੀਂ। ਬਹੁਤ ਬਹੁਤ ਧੰਨਵਾਦ ਜੀ। ਤੇ ਹੁਣ ਕਿਤਾਬ ਖੋਲ੍ਹਦੇ ਹੀ ਮੇਰੀ ਨਜ਼ਰ ਪਈ ਮੈਡਮ ਉਹਨਾਂ ਦੇ, ਸੋਨੀ ਰਾਣੀ ਮੈਡਮ ਉਹਨਾਂ ਦੀ ਇੱਕ ਕਵਿਤਾ ਤੇ, ਜੋ ਮੈਨੂੰ ਬੜੇ ਮਨ ਨੂੰ ਚੰਗੀ ਲੱਗੀ ਤੇ ਮੈਨੂੰ ਸੱਚੀ ਏਦਾਂ ਲੱਗਿਆ ਜਿਵੇਂ ਮੇਰੇ ਦਿਲ ਦੀ ਗੱਲ ਹੈ। ਸੋ ਮੈਂ ਤੁਹਾਡੇ ਨਾਲ ਸਾਂਝੀ ਕਰਾਂਗੀ ਕਿ ਪਰਵਾਹ ਨਾ ਕਰ ਸਾਡੀ ਸੱਜਣਾ, ਅਸੀਂ ਦਿਲ ਤੇ ਗੱਲ ਲਗਾਉਣੀ ਛੱਡ ਦਿੱਤੀ। ਦਿਲ ਵਿੱਚ ਰੱਖ ਜਾਂ ਦਿਮਾਗ ਵਿੱਚ ਰੱਖ ਸੱਜਣਾ, ਅਸੀਂ ਚਾਹਤ ਨਿਭਾਉਣੀ ਛੱਡ ਦਿੱਤੀ। ਕਿ ਇਸ਼ਕ ਮੁਹੱਬਤ ਹੁਣ ਕੁਝ ਵੀ ਨਹੀਂ ਸੱਜਣਾ, ਅਸਾਂ ਪਿਆਰ ਵਾਲੀ ਗੱਲ ਦਿਲ ਤੇ ਲਗਾਉਣੀ ਛੱਡ ਦਿੱਤੀ। ਤੇਰੇ ਮਨ ਦੀ ਤੂੰ ਜਾਣੇ ਸੱਜਣਾ, ਅਸਾਂ ਮਨ ਵਿੱਚ ਗੱਲ ਦਬਾਉਣੀ ਛੱਡ ਦਿੱਤੀ। ਕਿ ਰਹਿ ਰਾਜ਼ੀ ਤੂੰ ਆਪਣੀ ਮਹਿਫਲਾਂ ਵਿੱਚ ਸੱਜਣਾ, ਅਸਾਂ ਤਮਾਸ਼ਾ ਬਣਨੇ ਦੀ ਆਦਤ ਛੱਡ ਦਿੱਤੀ। ਸੋਹਣੀ ਪਹਿਲਾਂ ਨਾਲੋਂ ਬਦਲੀ ਸੱਜਣਾ, ਅਸਾਂ ਦਿਲ ਤੋਂ ਚਾਹਤ ਤੈਨੂੰ ਪਾਉਣ ਦੀ ਕੱਢ ਦਿੱਤੀ। ਕਿ ਆਉਣੇ ਕਦੀ ਮੋੜ ਜ਼ਿੰਦਗੀ ਦੇ ਸੱਜਣਾ, ਅਸਾਂ ਆਸ ਤੇਰੇ ਤੇ ਲਗਾਉਣੀ ਛੱਡ ਦਿੱਤੀ, ਮਿਟ ਜਾਊ ਆਸ ਇੱਕ ਦਿਨ ਤੇਰੀ ਸੱਜਣਾ, ਅਸਾਂ ਜਦੋਂ ਗੱਲ ਸਭ ਨੂੰ ਸੁਣਾਉਣੀ ਛੱਡ ਦਿੱਤੀ। ਸੋ ਬਹੁਤ ਬਹੁਤ ਧੰਨਵਾਦ, ਬਹੁਤ ਪਿਆਰੀ ਕਿਤਾਬ ਆ ਤੇ ਮੈਂ ਜ਼ਰੂਰ ਰੂਹ ਨਾਲ ਪੜ੍ਹਾਂਗੀ। ਧੰਨਵਾਦ ਜੀ।
ਮੰਚ ਇਹਨਾਂ ਦਾ ਡਾਇਰੀ ਤੇ ਆਪਣੀ ਜੋ ਅਸੀਂ ਬੁੱਕਲੈਟ ਛਪਵਾਈ ਹੈ, ਸਾਡਾ ਮੈਗਜ਼ੀਨ ਹੈ, ਉਹਨੂੰ ਦੇ ਕੇ ਇਹਨਾਂ ਨੂੰ ਸਨਮਾਨਿਤ ਕਰੇਗਾ। ਔਰ ਉਹਦੇ ਨਾਲ ਸੋਨੀ ਰਾਣੀ ਜੀ ਵੀ ਕਿਤਾਬ ਦੇ ਕੇ ਸਨਮਾਨਿਤ ਕਰਨਗੇ ਸਿਮਰਨ ਧੁੱਗਾ ਜੀ ਨੂੰ। ਸੋ ਸਰ, ਹਰੀ ਸਿੰਘ ਰਾਜਪੂਤ ਜੀ ਔਰ ਰਛਪਾਲ ਜੀ। ਸੋਨੀ ਰਾਣੀ ਜੀ ਇਹਨਾਂ ਨੂੰ ਸਨਮਾਨਿਤ ਕਰਨਗੇ। ਹਾਂਜੀ।